ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਨੋਟਾਂ ਦੇ ਬੰਡਲ ਪਏ ਹੋਏ ਨੇ। ਇਹ ਨੋਟਾਂ ਦੇ ਬੰਡਲ ਕਿਸੇ ਵੱਡੇ ਅਫਸਰ ਦੇ ਘਰੋਂ ਨਹੀਂ ਜਾਂ ਕਿਸੇ ਵੱਡੇ ਬਿਜ਼ਨਸਮੈਨ ਦੇ ਘਰੋਂ ਨਹੀਂ, ਸਗੋਂ ਇੱਕ ਇੰਜੀਨੀਅਰ ਦੇ ਘਰੋਂ ਮਿਲੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਰੋੜਾਂ ਰੁਪਏ ਦੀ ਇਹ ਜਿਹੜੀ ਹੈ ਨਕਦੀ ਬਰਾਮਦ ਹੋਈ ਹੈ। ਦੋ ਕਰੋੜ ਰੁਪਏ ਤੋਂ ਵੱਧ ਦੀ ਨਕਦੀ ਜਿਹੜੀ ਹੈ ਇੱਕ ਇੰਜੀਨੀਅਰ ਦੇ ਘਰੋਂ ਬਰਾਮਦ ਹੋਈ ਹੈ, ਜਿੱਥੇ ਵਿਜੀਲੈਂਸ ਦੀ ਟੀਮ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਤਾਂ ਨੋਟ ਗਿਣਦਿਆਂ ਦੇ ਦੇਖ ਸਕਦੇ ਹੋ ਤੁਸੀਂ ਕਈ ਘੰਟੇ ਜਿਹੜੇ ਆ ਇਹ ਨੋਟ ਗਿਣਨੇ ਪਏ ਨੇ। ਤੇ ਜਦੋਂ ਦੱਸਿਆ ਜਾ ਰਿਹਾ ਕਿ ਛਾਪੇਮਾਰੀ ਕੀਤੀ ਜਾ ਰਹੀ ਸੀ ਤਾਂ ਇਸ ਜਿਹੜੇ ਆ ਪਰਿਵਾਰ ਦੇ ਵੱਲੋਂ ਨੋਟਾਂ ਨੂੰ ਖਿੜਕੀ ਰਾਹੀਂ ਬਾਹਰ ਵੀ ਸੁੱਟਿਆ ਜਾ ਰਿਹਾ ਸੀਗਾ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ, ਕੈਮਰੇ 'ਚ ਕੈਦ ਹੋਈਆਂ ਤਸਵੀਰਾਂ ਨੇ। ਵਿਜੀਲੈਂਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਭੁਵਨੇਸ਼ਵਰ ਦੇ ਇੰਜੀਨੀਅਰ ਦੇ ਘਰੋਂ ਦੋ ਕਰੋੜ ਰੁਪਏ ਤੋਂ ਵੱਧ ਦੀ ਨਕਦੀ ਬਰਾਮਦ ਹੋਈ ਹੈ। ਦੂਸਰੇ ਪਾਸੇ ਦੇਖ ਸਕਦੇ ਹੋ ਤੁਸੀਂ ਲੱਖਾਂ ਰੁਪਏ ਦੇ ਗਹਿਣੇ ਵੀ ਇਸ ਜਿਹੜੇ ਆ ਇੰਜੀਨੀਅਰ ਦੇ ਘਰੋਂ ਬਰਾਮਦ ਹੋਏ ਨੇ। ਤਾਂ ਹੁਣ ਇਸ ਇੰਜੀਨੀਅਰ ਦੇ ਉੱਤੇ ਕਾਰਵਾਈ ਕੀਤੀ ਗਈ। ਇੰਜੀਨੀਅਰ ਦੇ ਘਰ ਦੇ ਸੱਤ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਭੁਵਨੇਸ਼ਵਰ ਦਾ ਇਹ ਇੰਜੀਨੀਅਰ ਹੈ ਜਿਸ ਦੇ ਘਰੋਂ ਇਹ ਨੋਟ ਬਰਾਮਦ ਹੋਏ ਨੇ। ਗੁਪਤ ਸੂਚਨਾ ਦੇ ਆਧਾਰ ਉੱਤੇ ਜਦੋਂ ਵਿਜੀਲੈਂਸ ਦੇ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ ਤਾਂ ਉਸ ਦੇ ਬਾਅਦ ਪਤਾ ਲੱਗਦਾ ਹੈ ਕਿ ਇਸ ਦੇ ਘਰੋਂ ਇਹ ਨੋਟ ਜਿਹੜੇ ਆ ਬਰਾਮਦ ਹੁੰਦੇ ਨੇ। ਤਕਰੀਬਨ ਦੋ ਕਰੋੜ ਰੁਪਏ ਤੋਂ ਵੱਧ ਦੀ ਨਕਦੀ ਇਸ ਦੇ ਘਰੋਂ ਬਰਾਮਦ ਹੋਈ ਹੈ।